ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਪਸੰਦ ਕਰਦੇ ਨੇ ਤੇ ਸਾਡੇ ਗਾਏ ਲੋਕ ਗੀਤਾਂ ਦੇ ਵਿੱਚੋਂ ਗਲਤੀਆਂ ਵੀ ਕੱਢਦੇ ਨੇ ਤੇ ਸਾਨੂੰ ਐਪਰੀਸ਼ੀਏਟ ਵੀ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਕਈ ਥਾਈਂ ਕਈ ਥਾਈਂ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਹ ਸਾਨੂੰ ਇੱਦਾਂ ਦੀਆਂ ਦੁਆਵਾਂ ਦਿੰਦੇ ਨੇ ਕਿ ਤੁਸੀਂ ਜਿਉਂਦੀਆਂ ਰਹੋ, ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੀਆਂ ਰਹੋ। ਤੇ ਇਹਨਾਂ ਦੁਆਵਾਂ ਦੇ ਸਦਕਾ ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਅਸੀਂ ਇਸ ਚੈਨਲ 'ਤੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਇਸ ਲੋਕ ਗੀਤ ਨੂੰ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਇਸ ਲੋਕ ਗੀਤ ਦੇ ਵਿੱਚ ਵੀ ਇੱਕ ਵਿਆਹੀ ਵਰੀ ਕੁੜੀ ਦੀਆਂ ਭਾਵਨਾਵਾਂ ਨੇ, ਉਹਨਾਂ ਭਾਵਨਾਵਾਂ ਨੂੰ ਤੁਸੀਂ ਇਸ ਲੋਕ ਗੀਤ ਦੇ ਜ਼ਰੀਏ ਪਰਖਿਓ, ਸੁਣਿਓ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਤੂੰ ਤਾਂ ਵੇ ਹਰਿਆਲਿਆ, ਤੂੰ ਤਾਂ ਤੂਤ ਪਲਮ ਦੇ ਜਰਦੇ, ਤੂੰ ਤਾਂ ਵੇ ਹਰਿਆਲਿਆ, ਤੂੰ ਤਾਂ ਤੂਤ ਪਲਮ ਦੇ ਜਰਦੇ। ਏਨੀ ਰਾਹੀ ਜਾਂਦੇ ਡਿਠੇ ਦੋ ਨੈਣਾਂ ਦੇ ਵਰਦੇ, ਏਨੀ ਰਾਹੀ ਜਾਂਦੇ ਡਿਠੇ ਦੋ ਨੈਣਾਂ ਦੇ ਵਰਦੇ। ਤੂੰ ਤਾਂ ਵੇ ਹਰਿਆਲਿਆ, ਤੂੰ ਤਾਂ ਤੂਤ ਪਲਮ ਦੇ ਸਾਵੇ, ਤੂੰ ਤਾਂ ਵੇ ਹਰਿਆਲਿਆ, ਤੂੰ ਤਾਂ ਤੂਤ ਪਲਮ ਦੇ ਸਾਵੇ। ਜਿਹੜੇ ਤਾਂ ਪਰਦੇਸ ਵਸੇਂਦੇ, ਮੈਂ ਮਰਾਂ ਤਿੰਨਾਂ ਦੇ ਹਾਵੇ। ਜਿਹੜੇ ਤਾਂ ਪਰਦੇਸ ਵਸੇਂਦੇ, ਮੈਂ ਮਰਾਂ ਤਿਨਾਂ ਦੇ ਹਾਵੇ। ਮਾਂ ਪੁੱਛੇ ਭਰਜਾਈ ਪੁੱਛੇ, ਧੀਏ ਛੱਲੜਾ ਕਿੱਥੇ ਗਵਾਇਆ। ਮਾਂ ਪੁੱਛੇ ਭਰਜਾਈ ਪੁੱਛੇ, ਧੀਏ ਛੱਲੜਾ ਕਿੱਥੇ ਗਵਾਇਆ। ਮਾਏ ਚੀਚੀ ਦਾ ਕਾਲਾ ਛੱਲਾ ਡਿੱਗਦਾ ਨਜ਼ਰ ਨ ਆਇਆ। ਮਾਏ ਚੀਚੀ ਦਾ ਕਾਲਾ ਛੱਲਾ ਡਿੱਗਦਾ ਨਜ਼ਰ ਨ ਆਇਆ। ਮਾਏ ਨੀ ਸੁਣ ਮੇਰੀ ਮਾਏ, ਇੱਕ ਗੱਲ ਸੁਣ ਲੈ ਮੇਰੀ। ਮਾਏ ਨੀ ਸੁਣ ਮੇਰੀ ਮਾਏ, ਇੱਕ ਗੱਲ ਸੁਣ ਲੈ ਮੇਰੀ। ਹਾਣ ਦੀਆਂ ਤਰੇਕਾਂ ਫਲੀਆਂ ਕਿਵੇਂ ਰਹਾਂ ਮਨ ਮਾਰੀ। ਹਾਣ ਦੀਆਂ ਤਰੇਕਾਂ ਫਲੀਆਂ ਕਿਵੇਂ ਰਹਾਂ ਮਨ ਮਾਰੀ। ਧੀਏ ਨੀ ਸੁਣ ਮੇਰੀ ਧੀਏ, ਨਾ ਕਰ ਕੋਈ ਬਹਾਨੇ। ਧੀਏ ਨੀ ਸੁਣ ਮੇਰੀ ਧੀਏ, ਨਾ ਕਰ ਕੋਈ ਬਹਾਨੇ। ਜਿੰਨਾ ਕੁ ਚਿਰ ਤੇਰਾ ਕੌਂਤ ਨਿਆਣਾ, ਤੂੰ ਜਾਣੀ ਮੈਂ ਵਾਂਢੇ।
ਜਿੰਨਾ ਕੁ ਚਿਰ ਤੇਰਾ ਕੌਂਤ ਨਿਆਣਾ, ਤੂੰ ਜਾਣੀ ਮੈਂ ਵਾਂਡੇ। ਕੀ ਤੂੰ ਪਾਵੇਂ ਹਾਰ ਹੋ ਮੇਲਾ, ਕੀ ਪਾਵੇਂ ਨੱਥ ਚੂੜਾ। ਕੀ ਤੂੰ ਪਾਵੇਂ ਹਾਰ ਹੋ ਮੇਲਾ, ਕੀ ਪਾਵੇਂ ਨੱਥ ਚੂੜਾ। ਜਿਸ ਰਾਂਝੇ ਤੇ ਮਾਣ ਕਰੇ ਤੂੰ, ਹੱਥ ਖੂੰਡੀ ਮੋਢੇ ਪੂਰਾ। ਜਿਸ ਰਾਂਝੇ ਤੇ ਮਾਣ ਕਰੇ ਤੂੰ, ਹੱਥ ਖੂੰਡੀ ਮੋਢੇ ਪੂਰਾ। ਨੱਥਾਂ ਦੀ ਥਾਂ ਲੌਂਗ ਹੰਢਾਵਾਂ, ਚੂੜੇ ਦੀ ਥਾਂ ਵੰਗਾ। ਨੱਥਾਂ ਦੀ ਥਾਂ ਲੌਂਗ ਹੰਢਾਵਾਂ, ਚੂੜੇ ਦੀ ਥਾਂ ਵੰਗਾ। ਏਥੇ ਓਥੇ ਦੋਹੀਂ ਜਹਾਨੀ, ਮੈਂ ਖੈਰ ਰਾਂਝੇ ਦੀ ਮੰਗਾ। ਏਥੇ ਓਥੇ ਦੋਹੀਂ ਜਹਾਨੀ, ਮੈਂ ਖੈਰ ਰਾਂਝੇ ਦੀ ਮੰਗਾ।
ਲਓ ਜੀ ਦੋਸਤੋ, ਗੀਤ ਹੋਇਆ ਖਤਮ ਤੇ ਅਸੀਂ ਪੂਰੇ ਪ੍ਰਾਣ ਦੇ ਨਾਲ ਇਸ ਲੋਕ ਗੀਤ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਜ਼ਰੂਰ ਪਸੰਦ ਆਵੇਗਾ। ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।